ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਇੰਸਟਾਗ੍ਰਾਮ ਵਾਲਿਓ? ਲੱਗਦਾ ਤੁਸੀਂ ਮੇਰਾ ਹੀ ਵੇਟ ਕਰਦੇ ਰਹਿੰਦੇ ਹੋ ਹਨਾ, ਵੀ ਮੈਂ ਕਦੋਂ ਲਾਈਵ ਹੋਵਾਂ, ਕਦੋਂ ਕੁਝ ਤਾਜ਼ਾ ਮਿਲੇ ਹਨਾ। ਤਾਂ ਸੁੱਖ ਰਤੀਆ ਸਪੈਸ਼ਲ ਤੈਨੂੰ ਹਨਾ, ਹਟ ਜਾ, ਬਾਜ ਆ ਜਾ। ਜਿਹੜਾ ਤੂੰ ਆਪਣੇ ਭਰਾ ਤੋਂ ਨਾ ਮੇਰੇ ਨਾਮ ਦੀ ਇੱਕ ਆਹ ਫੇਕ ਆਈਡੀ ਬਣਾਈ ਹੋਈ ਆ ਇਹਦੇ ਭਰਾ ਨੇ, ਅਸੀਂ ਇਹਦੇ ਨਾਲ ਗੱਲ ਕੀਤੀ ਹੈ, ਤੁਹਾਨੂੰ ਰਿਕਾਰਡਿੰਗ ਸੁਣਾਉਂਦੇ ਆ।
ਯਾਰ ਉਹਦੇ ਕੋਲ ਜਾਓ ਪਲੀਜ਼, ਗੱਲ ਕਰਨੀ
ਆਹ ਫੋਨ 'ਚ ਕੀਤੀ ਸੀਗੀ, ਆਈਫੋਨ 'ਚ ਆ ਨਾ,
ਜਾਓ ਫਿਰ ਛੇਤੀ।
ਤੇਰੇ 'ਚ ਹੈਗੀ ਆ?
ਨਹੀਂ, ਮੇਰੇ ਚ ਨਹੀਂ ਆ, ਆਈਫੋਨ ਚ ਨਹੀਂ।
ਸੌਰੀ, ਆਪਾਂ ਹਾਂ ਤੁਹਾਨੂੰ ਰਿਕਾਰਡਿੰਗ ਹਨਾ ਨੈਕਸਟ ਟਾਈਮ ਸੁਣਾਵਾਂਗੇ, ਆਪਣੇ ਕੋਲ ਰਿਕਾਰਡਿੰਗ ਪਈ ਆ ਉਸ ਮੁੰਡੇ ਦੀ।
ਕੋਈ ਨਹੀਂ, ਨੈਕਸਟ ਟਾਈਮ ਦੁਬਾਰਾ ਲਾਈਵ ਆਵਾਂ।
ਤਾਂ ਸੁੱਖ ਰਤੀਆ ਟਿਕ ਜਾ, ਬਾਜ ਆ ਜਾ। ਜਿਹੜੀਆਂ ਤੂੰ ਫੇਕ ਆਹ ਹਨਾ ਸਾਡੀਆਂ ਰੀਲਾਂ ਤੂੰ ਪਵਾਈ ਜਾਂਦਾ ਵਾ, ਇੱਕ ਛੱਡ ਭਰਾਵਾ ਤੂੰ 10 ਪਵਾ ਦੇ, ਠੀਕ ਆ? ਮੇਰੇ ਘਰਦਿਆਂ ਨੂੰ ਵੀ ਪਤਾ ਵਾ, ਮੇਰੇ ਨਾਲਦਿਆਂ ਨੂੰ ਵੀ ਪਤਾ ਮੈਂ ਕਿਹੋ ਜਿਹੀ ਆ ਕਿਹੋ ਜਿਹੀ ਨਹੀਂ ਹੈਗੀ ਹਨਾ। ਤੂੰ ਛੱਡ, ਤੂੰ ਮੈਨੂੰ ਤਾਂ ਤੂੰ ਬਦਨਾਮ ਕਰੀ ਜਾਂਦਾ, ਤੂੰ ਨਾਲ ਹੀ ਯਾਰ ਤੂੰ ਇਹਨੂੰ ਵੀ ਬਦਨਾਮ ਕਰਵਾ ਰਿਹਾ ਵਾ।
ਲੋਕਾਂ ਨੂੰ ਦੱਸਣ ਦਾ
ਇਹੋ ਭੈਣ ਚੋਦਾ ਦਾ ਦੱਲਾ ਹੋਆ, ਉਹਦੇ ਮੈਸੇਜ ਖੋਲੀ, ਅਸੀਂ ਉਹਦੇ ਮੈਸੇਜ ਦਿਖਾਉਂਦੇ ਆ। ਕਹਿੰਦਾ ਮੈਂ ਵੀਡੀਓ ਨਹੀਂ ਡਿਲੀਟ ਕਰਨੀ, ਵਿਊ ਆਏ ਹੋਏ ਆ। ਸਾਲਿਆ ਜੇ ਵਿਊ ਲੈਣੇ ਸੁੱਖ ਰਤੀਏ ਦੀ ਵੀਡੀਓ ਪਾ ਲਾ ਭੈਣ
ਵੀਡੀਓ ਆ ਵੀਡੀਓ ਹੈਗੀ ਹੈ, ਸੁੱਖ ਨੂੰ ਭੇਜਣਾ।
ਮੈਸੇਜ। ਔਰ
ਤੁਸੀਂ ਉਹਨਾਂ ਦੀ ਮਤਲਬ ਕੀ ਹੁੰਦੀ ਆ ਉਹ ਭਾਬੀ ਜਠਾਣੀ।
ਆ ਵੀਡੀਓ ਤਾਂ ਉਹਨਾਂ ਦੀ ਆਪਣੀ ਬਣੀ ਹੋਈ।
ਆਹ ਦੇਖੋ, ਆਹ ਉਹਨੇ ਇੱਕ ਮੇਰੇ ਨਾਂ ਤੋਂ ਆਈਡੀ ਬਣਵਾ ਕੇ ਹਨਾ ਆਹ ਚੀਜ਼ ਚੱਲ ਰਿਹਾ। ਭੈਣ ਚੋਦਾ ਸੁੱਖ ਰਤੀਆ ਟਿਕ ਜਾ, ਤੇਰੀ ਭੈਣ ਵੀ ਆਈਡੀ ਚਲਾਉਂਦੀ ਆ ਹਨਾ। ਹੁਣ ਤੂੰ ਦੇਖ, ਤੇਰੇ ਭੈਣ ਦੇ ਨਾਮ ਤੇ ਆਈਡੀ ਮੈਂ ਬਣਾਉਣੀ ਆ, ਸ਼ਰੇਆਮ ਵੀਡੀਓ ਮੈਂ ਪਾਉਣੀ ਆ ਹੁਣ, ਠੀਕ ਆ? ਤੂੰ ਹਟਦਾ ਨਹੀਂ ਨਾ ਭੈਣ ਚੋ, ਤੂੰ ਕੀ ਸੋਚਦਾ ਵਾ ਕਿ ਭੈਣ ਚੋਦਾ ਅਸੀਂ ਆਹ ਦੇਖ ਲਓ, ਇਹਨੇ ਨਾਲ ਦੀ ਕੁੜੀ ਨੇ ਹਨਾ ਉਹਨੂੰ ਸੁੱਖ ਨੂੰ ਵੀ ਮੈਸੇਜ ਕੀਤੇ ਹੋਏ ਆ। ਆ ਚੈੱਕ ਕਰ ਲਓ ਸੁੱਖ, ਜਿਹੜਾ ਕੁਝ ਕਰਨਾ ਨਾ, ਜਿਹੜਾ ਤੂੰ ਬਦਨਾਮ ਕਰਨਾ, ਮੇਰੇ ਨਾਲ ਗੱਲ ਕਰ, ਠੀਕ ਆ?
ਮੇਰੀਆਂ ਕਾਹਤੋਂ ਵੀਡੀਓ ਪਾ ਰਹੇ ਆ?
ਮੇਰੀ ਭੈਣ ਤੇ ਨਾ ਕੋਈ ਗੱਲ ਨਹੀਂ ਹੋਣੀ ਚਾਹੀਦੀ। ਹਿਸਾਬ ਲਾ ਲਈ ਸਾਲਿਆ, ਤੇਰੇ ਘਰੇ ਜਾ ਕੇ ਨਾ ਬਹਿ ਜਾਣਾ ਹੁਣ ਮੈਂ ਤੇ ਦੇਖਦੀ ਆ ਫਿਰ, ਠੀਕ ਆ? ਤੇਰੀ ਦੀਪ ਤੇਰੀ ਭੈਣ ਆਈਡੀ ਚਲਾਉਂਦੀ ਆ ਤੇਰਾ। ਸੋਰੀ ਗਾਇਜ਼, ਵਿੱਚ ਕਾਲ ਆ ਗਏ ਸੀਗੀ ਹਨਾ, ਜ਼ਰੂਰੀ ਸੀਗੀ ਉਹ ਆਪਣੇ ਵਾਸਤੇ। ਤਾਂ ਸੁੱਖ ਰਤੀਆ ਹਟ ਜਾ, ਜੇ ਤੂੰ ਮੇਰੇ ਨਾਲ ਦੀਆਂ ਨੂੰ ਬਦਨਾਮ ਕਰਵਾਏਂਗਾ, ਮੇਰੀਆਂ ਨਾਲ ਦੀਆਂ ਨੂੰ ਤੂੰ ਵੀਡੀਓ ਪਾਏਂਗਾ, ਠੀਕ ਆ?
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਆ ਤੇਰੇ ਘਰੇ ਭੈਣ ਹੈਗੀ ਆ, ਠੀਕ ਆ?
ਅਸੀਂ ਕਰੀਮ ਤੋਂ ਬੈਠੇ ਸੀ, ਮਨਜੀਤ ਸਿੰਘ ਲਾਈਵ ਬੈਠੇ ਸੀ, ਤਾਂ ਹੀ ਕਾਲ ਕੱਟ ਲਈ।
ਔਰ ਜੇ ਮੈਂ ਤੇਰੀ ਭੈਣ ਦੀ ਅੱਧਾ ਵੀਡੀਓਜ਼ ਪਾਵਾਂ, ਅਸੀਂ ਉਹ ਮੁੰਡੇ ਨਾਲ ਗੱਲ ਕੀਤੀ ਆ, ਮੇਰੇ ਸੁੱਖ ਭਰਾ ਨੂੰ ਬਦਨਾਮ ਕਰ ਰਹੀ ਆ, ਇਹ ਹੈ ਉਹ ਹੈ ਹਨਾ।
ਹੈਲੋ। ਓਕੇ, ਆ ਜਾਓ।
ਭਰਾਵਾ ਤੇਰਾ ਕਿਹੜਾ ਸੁੱਖ ਭਰਾ ਬਿਲਕੁਲ ਸਹੀ ਆ, ਇੱਕ ਛੱਡਦਾ ਦੂਜੀ ਫੜਦਾ ਵਾ, ਕਿੰਨਾ ਕੁ ਸਹੀ ਆ ਉਹ ਹੈ? ਉਹਨੂੰ ਕਹਦੇ ਭੈਣ ਚੋਦਾ ਲਾਈਵ 'ਚ ਟਿਕ ਜਾ, ਨਹੀਂ ਮੈਂ ਤੇਰੀ ਇਹੋ ਜਿਹੀ ਭੈਣ ਗੜੂ ਨਾ, ਯਾਦ ਰੱਖੇਗਾ। ਤੇਰੀ ਭੈਣ ਨਾ ਵਿਧਵਾ ਹੋ ਕੇ ਘਰੇ ਬਿਠਾ ਦੂੰਗੀ, ਇੰਨਾ ਯਾਦ ਰੱਖ ਲਈ।
ਸਮਝ ਆਈ ਆ? ਜੇ ਆਪਦੀ ਭੈਣ ਨੂੰ ਤੂੰ ਵਿਧਵਾ ਕਰਵਾਉਣਾ ਚਾਹੁੰਦਾ ਵਾ ਤੇ ਖੁਦ ਤੂੰ ਰੰਡਾ ਹੋਣਾ ਚਾਹੁੰਦਾ ਵਾ ਜਾਂ ਕੁਛ ਵੀ ਆ, ਤੈਨੂੰ ਫਿਰ ਮੈਂ ਦੱਸਦੀ ਆ, ਸਬਰ ਰੱਖ, ਠੀਕ ਆ?
ਕੀਤੀ ਹੈ ਮੈਂ ਸ਼ੇਅਰ ਲਾਈਵ, ਵੇਖ ਲਓ ਜਰਾ।
ਮੈਨੂੰ ਨਹੀਂ ਪਤਾ, ਜਾ
ਭਰਾਵਾ, ਜੇ ਤਾਂ ਤੂੰ ਵੀਡੀਓ ਡਿਲੀਟ ਕਰ ਰਿਹਾ ਵਾ, ਮੈਨੂੰ ਨਹੀਂ ਪਤਾ ਕੌਣ ਆ ਤੂੰ, ਕੌਣ ਨਹੀਂ ਹੈਗਾ, ਹਨਾ ਵੀਰੇ? ਕੁਛ ਨਹੀਂ ਹੋਇਆ।
ਤੈਨੂੰ ਮੈਂ ਪੈਸੇ ਦੇ ਦੂੰ, ਜਾ ਭੱਜ ਜਾ।
ਆਹ ਇੱਕ ਨਾ ਮੇਰੇ ਨਾਂ ਤੋਂ ਨਾ ਇੱਕ ਫੇਕ ਆਈਡੀ ਬਣਵਾਈ ਆ ਸੁੱਖ ਨੇ, ਅਸੀਂ ਉਸ ਮੁੰਡੇ ਨਾਲ ਗੱਲ ਕੀਤੀ ਆ।
ਚੱਲ ਸਾਡੇ ਕੋਲ 500 ਰੁਪਇਆ ਬਾਈ ਹੈਂਡ ਐਗਰੀਮੈਂਟ ਕੈਸ਼ ਕਰ ਲੈ ਜਾ ਕੇ।
ਰਤੀਏ ਦਾ ਕਹਿ ਰਿਹਾ, ਕਹਿੰਦਾ ਮੈਂ ਉਹਦਾ ਗਵਾਂਢੀ ਆ, ਮੇਰਾ ਭਰਾ ਆ sukh ratia।
ਜਾ ਕੁੱਤਾ ਜਾ ਕੇ।
ਤਾਂ ਚਲੋ ਮੇਰੀ ਤਾਂ ਜਿਹੜੀ ਬਦਨਾਮੀ ਕਰ ਰਿਹਾ ਕਰ ਰਿਹਾ, ਜਿਹੜੀ ਤੂੰ ਮਤਲਬ ਦੀ ਮੇਰੀਆਂ ਵੀਡੀਓਜ਼ ਤੇ ਗੰਦੇ ਕਮੈਂਟ ਲਿਖ ਰਿਹਾ, ਗੰਦੇ ਗੰਦੇ ਗਾਣੇ ਲਾ ਰਿਹਾ ਵਾ, ਹਨਾ, ਉਹ ਚੀਜ਼ ਕੀ ਆ? ਜੇ ਤੂੰ ਜਿਹੜੇ ਟੱਕਰ ਲੈਣੀ ਆ ਨਾ, ਤਾਂ ਮੇਰੇ ਨਾਲ ਲਓ, ਮੇਰੇ ਨਾਲ ਦੀਆਂ ਦੇ ਨਾਲ ਨਾ ਟੱਕਰ ਲਓ, ਠੀਕ ਆ? ਮੇਰੇ ਨਾਲ ਦੀਆਂ ਨਾਲ ਤੁਸੀਂ ਟੱਕਰ ਲੈ ਰਹੇ ਹੋ ਜਾਂ ਕੁਛ ਕਰ ਰਹੇ ਹੋ। ਸੁੱਖ, ਬਾਰ-ਬਾਰ ਕਹਿਨੀ ਆ, ਟਿਕ ਜਾ। ਜਿਹੜਾ ਤੂੰ ਕਰਦਾ ਨਾ ਬ੍ਰਾਂਡ ਆ, ਬ੍ਰਾਂਡ ਆ, ਤੇਰਾ ਬ੍ਰਾਂਡ ਫਿਰ ਸਾਲਿਆ ਮੈਂ ਬਣਾ ਦੂੰ। ਭੈਣ ਚੋ ਇੱਥੇ ਤੂੰ ਆਇਆ ਵਾ, ਸਮਝ ਆਈ ਆ?
ਆਪਣੇ ਮੇਰੇ ਬਲੂਨ ਨਹੀਂ ਲਿਆ।
ਓ ਯਾਰ ਚੱਲ ਜਾ ਇੱਥੋਂ, ਖੜਿਆ, ਚੱਲ ਚੱਲ ਉੱਧਰ ਨੂੰ, ਤਿੱਤਰ ਹੋਇਆ।
ਤੂੰ ਚੱਲ ਜਾ ਚੱਲ ਜਾ।
ਭੈਣ ਚੋਦਾ ਚੂੜੀਆਂ ਪਾ ਕੇ ਬੈਠਿਆ ਤੂੰ, ਠੀਕ ਆ? ਹਟ ਜਾ, ਬਾਰ-ਬਾਰ ਕਹਿ ਰਹੀ ਆ, ਬਾਜ ਆ ਜਾ। ਜਿਹੜੀ ਤੂੰ ਗੱਲ ਕਰਨੀ ਆ, ਜਿਹੜੀਆਂ ਗਾਲਾਂ ਕੱਢਣੀਆਂ, ਮੈਨੂੰ ਕੱਢ, ਮੇਰੇ ਨਾਲ ਦੀਆਂ ਤੇ ਨਾ ਅੱਖ ਰੱਖ, ਠੀਕ ਆ? ਉਹਨੇ ਤੈਨੂੰ ਭਰਾ ਕਹਿ ਕੇ ਕਿਹਾ ਕਿ ਭਰਾ ਬਣੇ, ਕਿ ਤੂੰ ਮੇਰੀਆਂ ਵੀਡੀਓ ਕਿਉਂ ਪਵਾਈ ਜਾਂਦਾ ਵਾ। ਪਰ ਹਾਂ, ਵੈਸੇ ਤੂੰ ਮੈਸੇਜ ਤਾਂ ਤਦ ਦੇਖੇਗਾ ਨਾ ਜਦੋਂ ਕਿਤੋਂ ਤੂੰ ਵਿਹਲਾ ਹੋਇਆ ਹੋਏਗਾ, ਹਨਾ? ਦੁੱਧ ਖਾਣਾ ਵੀ ਤਾਂ ਆ, ਸਮਾਰ ਕੇ ਉਹਦੇ ਨਾਲ ਸੌਣਾ ਵੀ ਆ। ਤੂੰ ਤੇਰਾ ਕੰਮ ਕੀ ਆ? ਤੂੰ ਕਿਹੜਾ ਇੱਕ ਦਿਨ ਵੀ ਤੂੰ ਕੁੜੀ ਤੋਂ ਬਗੈਰ ਰਹਿ ਸਕਦਾ ਆ? ਤੇਰੇ ਵਾਂਗੂ ਗੱਲਾਂ ਨਹੀਂ ਬਣਾਉਣੀਆਂ ਆਉਂਦੀਆਂ, ਜੋ ਹੈਗੇ ਸੱਚ ਆ। ਕਈ ਮੈਨੂੰ ਕਹਿੰਦੇ ਆ ਕਿ ਮੈਂ ਆਪਣੇ ਇੰਟਰਵਿਊ ਦੇ ਵਿੱਚ, ਹਨਾ, ਗਲਤ ਬੋਲਿਆ ਹੈ ਕਿ ਤੁਸੀਂ ਏਦਾਂ ਨਹੀਂ ਬੋਲਣਾ ਚਾਹੀਦਾ ਸੀਗਾ। ਭਰਾਵਾ, ਝੂਠ ਤਾਂ ਨਾ ਹਰ ਕੋਈ ਬੋਲ ਲੈਂਦਾ ਆ, ਠੀਕ ਆ? ਜਿੱਦਾਂ ਆਹ ਤੁਹਾਡਾ ਸੁੱਖ, ਠੀਕ ਆ, ਬੋਲ ਰਿਹਾ ਵਾ, ਚੂੜੀਆਂ ਪਾ ਕੇ ਬੈਠਿਆ, ਮੇਰੇ ਤੋਂ ਗਾਲਾਂ ਸੁਣਦਾ ਆ। ਬੋਨ ਜੇ ਤੂੰ ਕੋਈ sukh ratia, ਜਿਹੜੀ ਤੂੰ ਗੱਲ ਕਰ ਰਹੀ ਆ ਨਾ, ਸ਼ਰੇਆਮ ਮੇਰੇ ਨਾਲ ਗੱਲ ਕਰ, ਠੀਕ ਆ? ਜਿਵੇਂ ਮੈਂ ਗਾਲਾਂ ਕੱਢ ਰਹੀ ਆ, ਤੇਰੇ 'ਚ ਹਿੰਮਤ ਹੋਣੀ ਚਾਹੀਦੀ ਆ ਗਾਲਾਂ ਕੱਢਣ ਦੀਆਂ, ਠੀਕ ਆ? ਤੂੰ ਮੇਰੀਆਂ ਨਾਲ ਦੀਆਂ ਤੇ ਨਾ ਕਰ ਕਿ ਹਾਂ ਤੂੰ ਨਾਲ ਦੀਆਂ ਵੀਡੀਓ ਪਵਾ ਰਿਹਾ ਵਾ, ਇਹ ਸਭ ਕੁਝ ਕਰ ਰਿਹਾ ਵਾ। ਤੇ ਭਰਾਵਾ, ਜਿੰਨੇ ਵੀ ਆਹ ਮੇਰੀ ਫੇਕ ਆਈਡੀ ਬਣਾਈ ਆ, ਹਨਾ, ਉਹ ਕਹਿੰਦਾ ਕਿ ਮੈਂ ਵੀਡੀਓਜ਼ ਡਿਲੀਟ ਨਹੀਂ ਕਰਨੀ, ਵਿਊ ਕਰਨੇ ਆ। ਭਰਾਵਾ, ਜੇ ਤੂੰ ਵਿਊ ਲੈਣੇ ਆ, ਮੈਂ ਤੈਨੂੰ ਆਪਦੀ ਰੀਅਲ ਆਈਡੀ ਦੇ ਦਿੰਦੀ ਆ, ਤੂੰ ਮੇਰੀ ਰੀਅਲ ਆਈਡੀ ਲੈ ਲਾ, ਹਨਾ, ਜੇ ਤੈਨੂੰ ਵਿਊ ਦਾ ਇੰਨਾ ਚਸਕਾ ਹੀ ਆ। ਕੋਈ ਨਾ, ਮੈਨੂੰ ਕੀ, ਮੈਂ ਤਾਂ ਆਈਡੀ ਨਵੀਂ ਬਣਾ ਲੂੰਗੀ, ਪਰ ਐਂ ਤਾਂ ਨਾ ਕਰ।
ਕੋਈ ਨਾ, Sukh Ratia special ਬੋਲ ਰਹੀ ਆ, ਤੇਰੇ ਕੋਲ ਕੱਲ ਤੱਕ ਦਾ ਟਾਈਮ ਆ। ਜੇ ਤਾਂ ਉਹ ਪੇਜ ਤੋਂ ਵੀਡੀਓ ਡਿਲੀਟ ਕਰਾ ਰਿਹਾ ਤਾਂ ਠੀਕ ਆ, ਨਹੀਂ ਤਾਂ ਤੇਰੀ ਭੈਣ ਦੀ ਵੀਡੀਓ ਮੈਂ ਪਾਵਾਂਗੀ ਹੁਣ। ਤੇਰੀ ਭੈਣ ਵੀ ਆਈਡੀ ਚਲਾ ਰਹੀ ਹੈ ਨਾ, ਇੰਸਟਾਗ੍ਰਾਮ ਆਈਡੀ ਚਲਾਉਂਦੀ ਆ ਨਾ, ਕੋਈ ਨਾ, ਉਹੀ ਤੇਰੀ ਜਿਹੜੀ ਤੇਰੇ ਨਾਮ ਦੀ ਭੈਣ ਦੀ ਆਈਡੀ ਹੈ ਨਾ, ਸੇਮ ਉਸੇ ਨਾਮ ਤੋਂ ਬਣੂਗੀ। ਜਿਹੜਾ ਕੁਝ ਤੂੰ ਸਾਡੀ ਵੀਡੀਓਜ਼ ਤੇ ਕਰਾਏਗਾ, ਉਹੀ ਤੇਰੀ ਭੈਣ ਦੀ ਵੀਡੀਓ ਤੇ ਪੈਣਗੀਆਂ। ਤੈਨੂੰ ਕੱਲ ਤੱਕ ਦਾ ਟਾਈਮ ਦੇ ਰਹੀ ਆ, ਜਾਂ ਤਾਂ ਵੀਡੀਓ ਡਿਲੀਟ ਕਰਵਾ ਦੇ ਬੰਦਿਆਂ ਵਾਂਗੂ। ਜੇ ਤੂੰ ਨਹੀਂ ਕਰਵਾ ਰਿਹਾ, ਨਾਲੇ ਤੇਰੇ ਤਾਂ ਪਰਚਾ ਕਰਵਾਉਂ, ਨਾਲੇ ਕਰਵਾਉਂ ਤੇਰੇ ਘਰਦਿਆਂ ਤੇ। ਤੇ ਨਾਲੇ ਆ ਤੂੰ ਜਿਹਨੂੰ ਕਿਹਾ ਵਾ ਕਿ ਆਈਡੀ ਬਣਾ ਕੇ ਏਦਾਂ ਕਰ ਉਦਾਂ ਕਰ, ਦੇਖਦੀ ਆ ਤੇਰਾ ਕਿਹੜਾ ਭਰਾ ਆ। ਜਦੋਂ ਬੁਲਾਉਣਗੇ ਨਾ ਪੁਲਿਸ ਵਾਲੇ, ਜਦੋਂ ਕੰਪਲੇਂਟਾਂ ਪੈਣਗੀਆਂ, ਫਿਰ ਪਤਾ ਲੱਗੂਗਾ ਤੁਹਾਨੂੰ। ਭੈਣ ਚੋਦਾ, ਤੂੰ ਉਹਦੇ ਤਾਂ ਜਿਹੜਾ ਤੇਰੇ ਤੇ ਪਹਿਲਾਂ ਰੇਪ ਕੇਸ ਦਾ ਪਰਚਾ ਪਿਆ ਸੀਗਾ, ਉਹਨੂੰ ਵਿਆਹ ਦਾ ਹੀ ਕਿਹਾ ਸੀ ਨਾ ਕਿ ਤੂੰ ਪਰਚਾ ਕਲੀਅਰ ਕਰ, ਮੈਂ ਤੇਰੇ ਨਾਲ ਫੇਰ ਵਿਆਹ ਕਰਾਉਂਗਾ। ਕਰਾ ਲਿਆ ਉਹਦੇ ਨਾਲ ਵਿਆਹ? ਉਹ ਤਾਂ ਕੁੜੀ ਫੇਰ ਤੂੰ ਤਾਂ ਉਹਨੂੰ ਆਈ ਸੀਗੀ ਤੇਰੇ ਘਰੇ ਹਨਾ, ਤੇਰੇ ਤੇ ਇੱਕ ਪ੍ਰੂਫ ਲੈਣ, ਤੇਰੀ ਮਾਂ ਨੇ ਕੁੱਟੀ ਆ, ਤੇਰੇ ਮਾਮੇ ਦੇ ਛਲਾਰੂ ਮੁੰਡੇ ਨੇ ਕੁੱਟੀ ਆ, ਤੇ ਇੱਕ ਤੂੰ ਕੁੱਟੀ ਆ। ਭੈਣ ਚੋਦਾ, ਹੁਣ ਮੇਰੀ ਗੱਲ ਸੁਣ ਲਾ, ਜੇ ਤਾਂ ਬੰਦਿਆਂ ਵਾਂਗੂ ਸੁਧਰਦਾ ਵਾਂ ਤਾਂ ਸੁਧਰ ਜਾ, ਤੇਰੇ ਘਰੇ ਮੈਂ ਇਕੱਲੀ ਆਉਂਗੀ, ਤੂੰ ਮੈਨੂੰ ਕੁੱਟ ਕੇ ਦਿਖਾਈ, ਠੀਕ ਆ? ਨਾਲੇ ਤੇਰੇ ਘਰੇ ਸ਼ਰੇਆਮ ਬੈਠੂੰਗੀ ਹੁਣ ਆ ਕੇ। ਯਾਰ ਕੁਛ ਆਰਡਰ ਕਰਾਉਣਾ ਖਾਣ ਨੂੰ। ਤੂੰ ਉਹਨੂੰ ਵਿਚਾਰੀ ਨੂੰ ਕੁੜੀ ਨੂੰ ਕੁੱਟ ਕੇ, ਸ਼ਾਇਦ ਆਹ ਪਿਛਲੇ ਮਹੀਨੇ ਦੀ 25 ਤਰੀਕ ਦੀ ਨਿਊਜ਼ ਆ, ਸ਼ਾਇਦ ਮੈਂ ਆਪਣੇ ਇੰਸਟਾਗ੍ਰਾਮ ਤੇ ਰੀਲ ਤੇ ਪਾਈ ਹੈਗੀ ਆ ਹਨਾ।
ਕੈਨੇਡਾ ਵਿਹਲੀ ਹੋ ਜਾ।
ਕੁੜੀ ਦਾ ਤੂੰ ਕੁੱਟ-ਕੁੱਟ ਕੇ ਕਿੰਨਾ ਬੁਰਾ ਹਾਲ ਬਣਾਤਾ ਸੀਗਾ, ਯਾਦ ਆ ਤੈਨੂੰ ਹਨਾ? ਤੇਰੀ ਭੈਣ ਤੇ ਹੱਥ ਨਹੀਂ ਲੱਗੇ ਨਾ, ਤੇਰਾ ਜੀਜਾ ਤੈਨੂੰ ਸਾਊ ਮਿਲ ਗਿਆ, ਤੂੰ ਤਾਂ ਚੰਮਲਦਾ ਆ। ਤੂੰ ਹੀ ਆਪਦੀਆਂ ਭੈਣਾਂ ਨੂੰ ਸਿਖਾਉਣਾ ਨਾ ਕਿ ਹਾਂ ਆਪਦੇ ਘਰ ਵਾਲੇ ਨਾਲ ਲੜਿਆ ਕਰ। ਮੈਂ ਤਾਂ ਸਾਰੇ ਇੰਸਟਾਗ੍ਰਾਮ ਵਾਲੇ ਅੱਜ ਸੁਣ ਲਓ, ਇਹਦਾ ਜਿਹੜਾ ਜੀਜਾ ਹੈ ਨਾ, ਬਾਹਰ ਆ, ਵਧੀਆ ਸੈਟਲ ਆ, ਸਹੁਰਾ ਹੈ ਨਹੀਂ ਇਹਦਾ, ਇਹਦੀ ਭੈਣ ਦਾ, ਇਕੱਲੀ ਸੱਸ ਆ ਤੇ ਨਨਾਨਾ ਨੇ। ਇਹ ਆਪਦੀ ਭੈਣ ਨੂੰ ਸਿਖਾਉਂਦਾ ਆ ਕਿ ਤੂੰ ਆਪਦੇ ਘਰ ਵਾਲੇ ਨਾਲ ਲੜਿਆ ਕਰ। ਯਾਰ ਮੈਂ ਹੁਣ ਉਸ ਕੁੜੀ ਦਾ ਵਿਆਹ ਹੋਇਆ, ਇਹਦੀ ਭੈਣ ਦਾ, ਸੁੱਖ ਰਤੀਏ ਦੀ ਦਾ ਦੀਪ, ਇਹਨੂੰ ਜਦੋਂ ਵੀ ਆਂਦਾ ਉਲਟਾ ਸਿਖਾਉਂਦਾ ਆ ਕਿ ਤੂੰ ਆਪਦੇ ਘਰ ਵਾਲੇ ਨਾਲ ਲੜਿਆ ਕਰ। ਇਹਨਾਂ ਦਾ ਜਿਹੜਾ ਜੀਜਾ ਨਾ, ਇੰਨਾ ਕੁ ਭੋਲਾ, ਇੰਨਾ ਕੁ ਸ਼ਰੀਫ ਬੰਦਾ ਇਹਨਾਂ ਨੂੰ ਟੱਕਰਿਆ ਨਾ ਕਿ ਸਾਲਾ ਤੁਹਾਨੂੰ ਨਾ ਉਹਦੇ ਪੈਰ ਧੋ ਕੇ ਪੀਣੇ ਚਾਹੀਦੇ ਆ, ਠੀਕ ਆ?
ਮੇਰੇ ਪਰਮਾਤਮਾ।
ਤੂੰ ਭੈਣ ਚੋਦਾ, ਤੂੰ ਆਪਦੀ ਭੈਣ ਦਾ ਕਰ, ਤੂੰ ਆਪਦਾ ਤਾਂ ਤੂੰ ਕਰਦਾ ਹੀ ਆ ਆਪਦੀ ਭੈਣ ਦਾ। ਤੂੰ ਇਹਦੀ ਆਪਦੀ ਭੈਣ ਨੂੰ ਇਹ ਗੱਲ ਸਿਖਾਉਂਦਾ ਆ ਕਿ ਤੂੰ ਆਪਦੇ ਬੰਦੇ ਨਾਲ ਲੜਿਆ ਕਰ, ਕਿ ਜਿਹੜਾ ਬਾਹਰੋਂ ਕਮਾਉਂਦਾ, ਜਿੰਨੇ ਵੀ ਕਮਾਉਂਦਾ, ਕਿ ਸਾਰਾ ਤੇਰੇ ਹੱਥ ਤੇ ਰੱਖਿਆ ਕਰੇ, ਕਿ ਹਾਂ ਉਹ ਆਪਦੀ ਉਹਦੀ ਭੈਣ ਆਪਦੇ ਬੰਦੇ ਨਾਲ ਲੜੇ ਤੇ ਜਿਹੜੀ ਇਹਦੀ ਭੈਣ ਨੂੰ ਪੈਸੇ ਆਏ ਕਰਨਗੇ।
ਬਾਬਾ ਮੇਰਾ ਫੋਨ ਪਈ ਇੱਕ ਮਿੰਟ, ਉਹ ਕਹਿੰਦਾ ਮੈਨੂੰ ਐਡ ਕਰ ਲਾ, ਤੂੰ ਕਰ ਲਿਆ।
ਕੌਣ ਭਰਾਵਾ? ਮੈਂ ਕਿਸੇ ਨੂੰ ਐਡ ਨਹੀਂ ਕਰਨਾ, ਜਿਹਦੇ ਚ ਦਮ ਆ ਨਾ ਸਾਹਮਣੇ ਗੱਲ ਕਰੇ। ਭਰਾਵਾ, ਜੇ ਤੂੰ ਵਿਊਜ਼ ਲੈਣੇ ਆ ਨਾ, ਠੀਕ ਆ, ਮੇਰੀ ਆਈਡੀ, ਮੈਂ ਤੈਨੂੰ ਆਪਦੀ ਆਈਡੀ ਤੇ ਪਾਸਵਰਡ ਦੇ ਦਿੰਨੀ ਆ, ਠੀਕ ਆ, ਮੇਰੀ ਆਈਡੀ ਚਲਾ ਲਾ। ਬਾਹਲੀ ਗੱਲ ਆ ਤਾਂ ਤੈਨੂੰ ਬਾਹਲਾ ਜੇ ਵਿਊਜ਼ ਦਾ ਚੱਕਰ ਆ।
ਆਪਦੀ, ਹਾਂ ਆਪਾਂ ਗੱਲ ਕਰ ਰਹੇ ਸੀਗੇ ਤੇ ਆਪਦੀ ਭੈਣ ਨੂੰ ਸਿਖਾਉਂਦਾ ਆ ਕਿ ਆਪਦੇ ਘਰ ਵਾਲੇ ਤੋਂ ਸਾਰੇ ਪੈਸੇ ਲਿਆ ਕਰ, ਉਹਦੇ ਨਾਲ ਲੜਿਆ ਕਰ। ਜੇ ਉਹ ਇਹਦੀ ਭੈਣ ਦਾ ਘਰ ਵਾਲਾ ਨਹੀਂ ਸੁਣਦਾ ਤੇ ਚੱਕ ਕੇ ਇਹਦੀ ਭੈਣ ਇਹਨੂੰ ਫੋਨ ਕਰਦੀ ਆ ਸੁੱਖ ਰਤੀਆ ਜੀ ਨੂੰ, ਤੇ ਜਾ ਕੇ ਆਪਦੀ ਭੈਣ ਨੂੰ ਬੁੱਥਾ ਚੱਕ ਕੇ ਲਿਆਉਂਦਾ ਆ, ਹਨਾ। 10-10 15-15 ਦਿਨ ਘਰੇ ਬਿਠਾਉਂਦਾ ਵਾ। ਭੈਣ ਚੋਦਾ ਮੈਨੂੰ ਲੱਗਦਾ ਤੁਸੀਂ ਸਾਰੇ ਪੈਸੇ ਖਾਣੇ ਗਿੱਜੇ ਹੋਏ ਹੋ, ਹਨਾ। ਤੇ ਕਿਉਂ ਆਪਦੇ ਘਰ ਦੇ ਮੇਰੇ ਤੋਂ ਪਰਦੇ ਖਲਵਾਨਾ ਵਾ? ਕੀ ਕੁਛ ਕਰਾਏਂਗਾ ਤੂੰ? ਸੁਧਰ ਜਾ, ਬਾਜ ਆ ਜੇ। ਹਿਸਾਬ ਲਾ ਲਿਆ ਪੁੱਤ, ਤੂੰ ਐ ਸੋਚਦਾ ਵਾ ਤੈਨੂੰ ਹੋਰੀਆਂ ਕੁੜੀਆਂ ਟੱਕਰੀਆਂ ਆ, ਤੂੰ ਉਹਨਾਂ ਨੂੰ ਖਾ ਲਿਆ, ਉਹਨਾਂ ਨੂੰ ਯੂਜ਼ ਕਰ ਲਿਆ, ਛੱਡਤਾ ਭੈਣ ਕਹਿ ਕੇ, ਤੇ ਕੁੜੀਆਂ ਵਿਚਾਰੀਆਂ ਪਿੱਛੇ ਹਟ ਜਾਂਦੀਆਂ। ਮੈਂ ਉਹਨਾਂ 'ਚ ਨਹੀਂ ਹੈਗੀ, ਜਾਂ ਮਰੂੰਗੀ ਜਾਂ ਮਾਰੂੰਗੀ, ਦੋਨਾਂ 'ਚ ਇੱਕ ਕੰਮ ਕਰੂੰਗੀ। ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ, ਠੀਕ ਆ ਨਾ। ਮੈਨੂੰ ਮੇਰੇ ਨਹੀਂ ਘਰਦਿਆਂ ਦੀ ਵੀ ਹੈਗੀ, ਮੈਂ ਤਾਂ ਆਪਦੇ ਘਰਦਿਆਂ ਤੋਂ ਵੀ ਬੇਦਖਲ ਕਰਵਾਤਾ। ਮੈਨੂੰ ਪਤਾ ਤੂੰ ਅੱਜ ਨਹੀਂ ਤਾਂ ਕੱਲ ਨੂੰ ਤੂੰ ਮੇਰੇ ਹੱਥੋਂ ਮਰੇਂਗਾ ਜ਼ਰੂਰ, ਠੀਕ ਆ। ਭੈਣ ਚੋਦਾ ਬਾਜ ਆ ਜਾ, ਜਿਹੜੀ ਤੂੰ ਗੱਲ ਕਰਨੀ ਆ ਨਾ ਸਾਲਿਆ ਦੱਲਿਆ, ਮੇਰੇ ਨਾਲ ਕਰ, ਮੇਰੀਆਂ ਨਾਲ ਦੀਆਂ ਤੇ ਨਾ ਕਰ, ਠੀਕ ਆ। ਜਿਹੜਾ ਤੂੰ ਮੇਰੀਆਂ ਨਾਲ ਦੀਆਂ ਵੀਡੀਓਜ਼ ਪਾ ਰਿਹਾ ਵਾ, ਕੱਲ ਸ਼ਾਮ ਤੱਕ ਤੇਰੇ ਕੋਲ ਸੁੱਖ ਰਤੀਆ ਟਾਈਮ ਆ।
ਉਹ ਭੈਣ ਦੇ ਯਾਰ, ਮੇਰਾ ਫੋਨ ਫੜਾਓ ਯਾਰ, ਮੇਰਾ ਫੋਨ ਫੜਾਓ ਯਾਰ।
ਵੀਰੇ ਥੋੜਾ ਜਿਹਾ ਹੌਲੀ ਬੋਲੋ, ਗਾਲਾਂ ਪਲੀਜ਼, ਮੇਰਾ ਇੱਧਰ ਥੋੜਾ ਚੱਲ ਰਿਹਾ,
ਫੋਨ ਦਿਓ ਯਾਰ ਮੇਰਾ।
ਹਨਾ। ਕੱਲ ਤੱਕ ਦਾ ਟਾਈਮ ਦੇ ਰਹੀ ਹਾਂ, ਜਾਂ ਤਾਂ ਪੇਜ ਤੋਂ ਵੀਡੀਓ ਡਿਲੀਟ ਕਰਵਾ ਦੇ, ਜੇ ਤਾਂ ਕਰਵਾ ਰਿਹਾ ਤਾਂ ਠੀਕ ਆ। ਕੱਲ ਨੂੰ ਇਸੀ ਟਾਈਮ ਮੈਂ ਖੁਦ ਲਾਈਵ ਹੋ ਕੇ ਤੇਰੀ ਭੈਣ ਦੀ ਆਈਡੀ ਖੁਦ ਮੈਂ ਬਣਾਉਂਗੀ, ਸ਼ਰੇਆਮ ਲਾਈਵ ਹੋਊਂਗੀ। ਜਿਹੜਾ ਤੂੰ ਕੁਝ ਸਾਡੀ ਵੀਡੀਓਜ਼ ਤੇ ਲਿਖਵਾਇਆ ਹੋਇਆ, ਉਹੀ ਤੇਰੀ ਭੈਣ ਦੀਆਂ ਵੀਡੀਓ ਤੇ ਜਾਊਗਾ। ਸਮਝ ਆਈ ਆ? ਜਿਹੜਾ ਉਹ ਕਹਿੰਦਾ ਸੀ ਨਾ ਮੇਰੇ ਸੁੱਖ ਭਰਾ ਨੂੰ ਬਦਨਾਮ ਕਰ ਰਹੀ ਆ, ਤੁਸੀਂ ਨਹੀਂ, ਤੁਸੀਂ ਫੋਨ ਦਿੱਤਾ ਸਾਲੇ ਮੰਗਵੇ ਫੋਨ 'ਚ ਤਾਂ ਉਹ ਵੀਡੀਓਜ਼ ਬਣਾ ਰਿਹਾ ਆ। ਭਰਾ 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 ਦੀਆਂ ਹਰਕਤਾਂ ਪਤਾ ਤੁਹਾਨੂੰ ਵੀ ਕੀ ਕੁਛ ਕਰਦਾ ਭਰਾ? ਕੰਟਰੈਕਟ ਚੱਲ ਰਿਹਾ ਇਹਦਾ ਇੱਕ ਡੇਲੀ ਵੀਡੀਓ ਪਾਉਣ ਦਾ, ਹਨਾ।
ਮੈਨੂੰ ਉਹੀ ਆਈਡੀ ਤੋਂ ਮੈਸੇਜ ਆ ਕੇ ਅਨਸੈਂਡ
ਲਾਈ ਇਹਨੂੰ ਲਾਈਵ 'ਚ ਫੋਨ ਲਾਈ, ਫੋਨ ਲਾਇਆ ਤਾਂ ਇੱਧਰ
ਲਾਇਆ ਲਾਇਆ ਮੈਸੇਜ ਕੀਤਾ, ਅਨਸੈਂਡ ਕਰਤਾ ਫਿਰ ਇਹਨੇ। ਕਾਲ ਲਾ ਲਾ।
ਆਹ ਦੁਬਾਰਾ ਉਸ ਆਈਡੀ ਤੇ ਮੈਸੇਜ ਆ ਰਿਹਾ, ਆਪਾਂ ਇਹਨੂੰ ਕੋਲ ਲਾਇਆ। ਦੇਖੋ ਮੇਰੀ ਆਈਡੀ ਤੇ ਬਣਾਇਆ ਹੋਇਆ, ਦੇਖਦੇ ਆ ਕੀ ਗੱਲ ਹੋ ਰਹੀ ਹੈ।
ਹਾਂ, ਦੀਦੀ ਦੇਖੋ।
ਭਰਾਵਾ ਜਿਹੜੇ ਦੱਲੇ ਹੁੰਦੇ ਆ ਨਾ, ਉਹ ਏਦਾਂ ਹੀ ਕਰਦੇ ਹੁੰਦੇ ਆ। ਟਾਈਪਿੰਗ ਚੱਲ ਰਹੀ ਆ ਉਹਦੀ,
ਕੋਲ ਅੰਦਰੋਂ ਆਈ ਹੈ ਇੱਥੇ ਲੈ।
ਟਾਈਪਿੰਗ ਹਟਾ ਦੀ, ਸ਼ਾਇਦ ਲਾਈਵ ਦੇਖ ਰਿਹਾ ਮੇਰਾ ਬੈਠਿਆ ਹੋਇਆ। ਭਰਾਵਾ ਬੋਲ ਰਹੀ ਆ, ਜਾਂ ਤਾਂ ਪੇਜ ਤੋਂ ਵੀਡੀਓ ਡਿਲੀਟ ਮਾਰ ਦੇ। ਤੂੰ ਦੀਪ ਦੀ ਭੈਣ ਨੂੰ ਜਾਂ ਉਹਦੀ ਸੁੱਖ ਦੀ ਭੈਣ ਨੂੰ ਜਾਣਦਾ ਨਾ, ਸੁੱਖ ਰਤੀਏ ਦੀ ਭੈਣ ਨੂੰ, ਦੀਪ ਨੂੰ, ਹਨਾ। ਨਹੀਂ ਤਾਂ ਫਿਰ ਉਹਦੀ ਵੀਡੀਓ ਹੁਣ ਅਸੀਂ ਪਾਵਾਂਗੇ।
ਇੱਧਰ ਕਾਲ ਆ ਗਈ ਹੈ।
ਭਰਾ ਬਣੇ ਡਿਲੀਟ ਕਰ ਦੇ। ਹੈਲੋ।
ਤੇ ਮੈਂ ਕਿਹਾ ਮਨਜੀਤ ਕਹੀ ਜਾਂਦੀ ਆਈਡੀ ਚਲਾ ਲੂ ਲੈਣ ਕੇ ਪਾਸਵਰਡ ਤਾਂ ਸੈਂਡ ਕਰ ਦੂੰ, ਮੈਂ ਚਲਾਵਾਂ।
ਵੀਰੇ, ਕੋਈ ਨਾ, ਮੈਂ ਦੇ ਦਿੰਨੀ ਆ, ਕੋਈ ਚੱਕਰ ਨਹੀਂ।
ਤੇ ਭੈਣੇ ਜੇ ਫਿਰ ਮੈਨੂੰ ਮਤਲਬ ਕਰਦੀ ਨਾ ਉਹਦੇ ਘਰਦਿਆਂ ਨੂੰ ਪਿਆਰ ਸੈਂਡ ਕਰ, ਫਿਰ ਹੁਣੀ ਮੈਂ ਚਲਾਉਣਾ। ਗਲਤ ਗੁਲਤ ਨਹੀਂ ਗਾ ਕਰਦਾ, ਮੈਂ ਪੱਕਾ ਵਾਅਦਾ ਕਰਦਾ।
ਕੋਈ ਨਾ, ਫਿਰ ਤੂੰ ਐ ਕਰ, ਮੇਰੀ ਗੱਲ ਸੁਣ, ਤੂੰ ਨਹੀਂ ਵੀਡੀਓਜ਼ ਡਿਲੀਟ ਕਰਨੀ ਨਾ, ਸੁੱਖ ਦੀ ਭੈਣ ਨੂੰ ਜਾਣਦਾ, ਦੀਪ ਨੂੰ?
ਮੈਂ ਤਾਂ ਸਹੁੰ ਲੱਗੇ, ਮੈਂ ਗੁਰੂ ਘਰ ਦੀ ਸਹੁੰ ਲੱਗੇ, ਗੁਰੂ ਘਰ ਜਾਂਦਾ ਸੁਬਾਹ ਉੱਠ ਕੇ, ਠੀਕ ਹੈ, ਮੈਂ ਸਾਰੀਆਂ ਵੀਡੀਓ ਡਿਲੀਟ ਕਰ ਦੂੰ ਤੇਰੀ ਇੱਕੋ ਮਿੰਟ 'ਚ ਹੀ।
ਕੋਈ ਨਾ, ਫਿਰ ਮੇਰੀ ਗੱਲ ਸੁਣ, ਮੈਂ ਤੈਨੂੰ ਆਈਡੀ ਸੈਂਡ ਕਰ ਦੇਣੀ ਆ, ਠੀਕ ਆ? ਜੇ ਤੂੰ ਵੀਡੀਓਜ਼ ਨਹੀਂ ਡਿਲੀਟ ਕਰਦਾ ਤਾਂ ਪੁੱਤ ਘੰਟਾ ਕੁ ਰੁਕ ਜਾ, ਉਹਦੀ ਭੈਣ ਦੀਆਂ ਵੀਡੀਓ ਮੈਂ ਪਾਨੀ ਆ।
ਮੈਂ ਤਾਂ ਤੂੰ ਮੈਂ ਤਾਂ ਮੈਂ ਜੇ ਕਹਿੰਦਾ ਤੂੰ ਸੁੱਖੇ ਦੀ ਭੈਣ ਨੂੰ ਬਦਨਾਮ ਕਰ ਦੇ, ਮੈਂ ਤਾਂ ਸੁੱਖੇ ਦੀ ਭੈਣ ਨੂੰ ਬਦਨਾਮ ਕਰ
ਜੇ ਸੁੱਖ ਤੇਰਾ ਭਰਾ ਆ ਨਾ, ਤਾਂ ਠੀਕ ਆ, ਉਹਦੀ ਜਿਹੜੀ ਸਿਸਟਰ ਆ ਉਹ ਵੀ ਤੇਰੀ ਭੈਣ ਲੱਗੀ ਆ। ਕੋਈ ਨਾ, ਮੈਂ ਵੀਡੀਓ ਪਾ ਦੇਣੀ ਇਧਰੋਂ, ਠੀਕ ਆ?
ਕਿਹੜੀ ਵੀ ਬਦਨਾਮ ਕਰ ਦੂੰ ਇਹੋ ਜਿਹੇ ਤੇ ਕੰਟਰ।
ਕੋਈ ਨਾ ਫਿਰ ਮੈਂ ਵੀਰੇ, ਕੋਈ ਨਾ, ਫਿਰ ਤੂੰ ਨਹੀਂ ਵੀਡੀਓ ਡਿਲੀਟ ਕਰਨੀ, ਕੋਈ ਨਾ ਆਪਾਂ ਕਰ ਦਿੰਨੇ ਆ। ਕੋਈ ਨਾ, ਮੇਰੇ ਕੋਲ ਉਹਦੀ ਦੀਪ ਭੈਣ ਦੀ ਉਹਦੀ ਆਈਡੀ ਹੈਗੀ ਆ। ਕੋਈ ਨਾ, ਜਿਹੜਾ ਕੁਛ ਤੂੰ ਸਾਡੀ ਵੀਡੀਓਜ਼ ਤੇ ਲਿਖ ਕੇ ਪਾਇਆ ਹੋਇਆ ਅਸੀਂ ਪਾ ਦਿੰਨੇ ਆ। ਖੜ ਜਾ ਫਿਰ ਤੂੰ, ਸੇਮ ਜਿਹੜੀ ਤੂੰ ਜਿਵੇਂ ਤੂੰ ਆ ਦੇਖ ਲਓ ਜੀ, ਬੰਦਾ ਫੋਨ ਕੱਟ ਰਿਹਾ ਹਨਾ। ਭੈਣ ਦੀ ਹੈਗੇ ਬੋਨ ਰਤੀਆ ਵਾਲੇ, ਸਮਝ ਆ ਗਈ ਤੁਹਾਡੀ? ਗੱਲ ਕਰੋ ਆ ਕੇ।
ਮੈਂ ਫੋਨ ਲਾਇਆ ਹੁਣ।
ਫੋਨ ਕੱਟ ਦੇ ਦਾ ਹੁਣ।
ਰੁਕ, ਮੈਂ ਆਪਣੇ ਬਾਈ ਨੂੰ ਫੋਨ ਲਾਣਾ।
ਹੈ, ਕੀ ਕਹਿ ਰਿਹਾ?
ਮੈਂ ਲਾਈ ਹੁਣੇ, ਮੈਂ ਕਿਹਾ ਤੇਰਾ ਭਰਾ ਗਲਤ ਵੀਡੀਓ ਪਾਈ ਕਰਦਾ, ਉਹ ਮੈਂ ਕਿਹਾ ਸੁੱਖ ਪਾਈ ਕਰਦਾ।
ਹਾਂ,
ਉਹ ਤੇ ਯਾਰ ਰੱਬ ਦਾ ਕੋਈ ਬੰਦਾ ਪਤਾ।
ਕਿਹਨੂੰ ਕਰ ਰਹੀਆਂ ਤੂੰ?
ਉਹ ਫੋਨ ਲਾਇਆ ਬ੍ਰਦਰ ਨੂੰ, ਉਹ ਵੀ ਆਈਡੀ ਹੈਕ ਕਰ ਦੇਣਾ।
ਰਹਿਣ ਦੇ, ਚੁੱਪ, ਫੋਨ ਕੱਟ। ਕਿ ਸਾਲਿਓ ਤੁਸੀਂ sukh ratia ਹੋ ਗਿਆ, ਇੱਕ ਉਹਦਾ ਭਰਾ ਹੋ ਗਿਆ, ਸਮਝ ਆਈ ਆ? ਸਾਲਿਓ ਵਿਊਜ਼ ਦਾ ਚੱਕਰ ਆ ਨਾ, ਸਾਹਮਣੇ ਕਰ ਲਓ। ਕੋਈ ਨਾ, ਇਹਦੀ ਭੈਣ ਦੀ ਆਈਡੀ ਤਾਂ ਹੁਣ ਮੈਂ ਕਰਦੀ ਆ। ਕੋਈ ਨਾ, ਹੁਣ ਨਾਲੇ ਉਹਦੀ ਭੈਣ ਦੀ ਆਈਡੀ ਹੁਣ ਮੈਂ ਸ਼ੇਅਰ ਵੀ ਕਰਾਂਗੀ, ਸਟੋਰੀਆਂ ਵੀ ਲਾਉਂਗੀ, ਠੀਕ ਆ? ਨਾਲੇ ਉਹਦੀ ਮੇਰੇ ਕੋਲ ਮਾਂ ਦੀਆਂ ਉਹਦੀਆਂ ਵੀਡੀਓਜ਼ ਪਈਆਂ ਨੇ। ਕੋਈ ਨਾ, ਉਹਦੀ ਮਾਂ ਦੀ ਵੀਡੀਓ ਤੇ ਵੀ ਗੰਦੇ ਗੰਦੇ ਕਮੈਂਟ ਹੁਣ ਮੈਂ ਕਰਦੀ ਆ, ਠੀਕ ਆ? ਭੈਣ ਚੋ ਕੀ ਆਖਾਂ ਤੁਹਾਨੂੰ ਮੈਂ, ਸੁੱਖ ਰਤੀਆ ਤੂੰ ਸੱਚੀ ਨਾ, ਤੈਨੂੰ ਮੈਂ ਕੀ ਕਵਾਂ ਭੈਣ ਚੋਦਾ, ਤੈਨੂੰ ਨਾ ਰੱਬ ਨੇ ਹੱਥ ਪੈਰ ਦਿੱਤੇ ਆ, ਕਮਾਲ ਆ ਆਪਦਾ ਭੈਣ ਕਮਾਲ ਆ। ਇਹੋ ਜਿਹਾ ਮੈਨੂੰ ਨਹੀਂ ਸਮਝ ਆਉਂਦਾ ਤੈਨੂੰ ਦੁਨੀਆ ਕਰਦੀ ਕੀ ਆ।
ਸ਼ਾਮ ਦਾ
ਪਾਣੀ ਲੈ ਕੇ ਆ।
ਸਾਲਿਆਂ ਕੋਲ ਔਕਾਤ ਤਾਂ ਹੈ ਨਹੀਂ। ਬਾਰ-ਬਾਰ ਹਟ ਰਹੀ ਹਾਂ। ਜਿਹੜੇ ਕੁਝ ਕਮੈਂਟ ਕਰਨੇ ਆ, ਜਿਹੜਾ ਕੁਝ ਤੂੰ ਪੰਗਾ ਲੈਣਾ, ਜੇ ਤੇਰੀ ਆਪਦੀ ਆਈਡੀ ਤੇ ਕਰ, ਠੀਕ ਆ? ਨਾਲੇ ਸ਼ਰੇਆਮ ਮੈਂ ਏਦਾਂ ਲਾਈਵ ਹੋ ਕੇ ਬੋਲ ਕਿ ਹਾਂ ਮੈਂ ਕਰਾ ਰਿਹਾ ਆ, ਮੇਰੇ 'ਚ ਦਮ ਹੈਗਾ ਆ, ਤਾਂ ਹੀ ਸ਼ਰੇਆਮ ਚੱਲ ਰਹੀ ਆ, ਠੀਕ ਆ? ਮੇਰੇ ਘਰ ਦੇ ਤੇਰੇ ਵਾਂਗੂ ਪੈਸੇ ਨਹੀਂ ਖਾਂਦੇ, ਆਪਦਾ ਕਮਾਉਂਦੇ ਆ ਤੇ ਖਾਂਦੇ ਆ ਅਸੀਂ, ਠੀਕ ਆ? ਜਿਹੜੇ ਤੂੰ ਤੇ ਤੇਰੀ ਮਾਂ ਨੇ ਲੱਛਣ ਫੜੇ ਆ ਨਾ, ਉਹ ਸਾਡੇ ਘਰਦਿਆਂ ਨੇ ਨਹੀਂ ਫੜੇ। ਬਾਕੀ ਜੀ ਦੇਖ ਲਓ ਇੰਸਟਾਗ੍ਰਾਮ ਵਾਲਿਓ, ਹਨਾ, ਤੁਸੀਂ ਵੀ ਅਗਰ ਜੇ ਮੈਂ ਝੂਠ ਬੋਲਣਾ ਹੁੰਦਾ ਆਪਾਂ ਬੋਲ ਦਿੰਦੇ, ਠੀਕ ਆ? ਤਾਂ ਆਪਣੇ ਕੋਲ ਨਾ ਬੋਲਣਾ ਆਵੇ ਝੂਠ, ਅੱਜ ਨਾ ਆਵੇ ਬੋਲਣਾ ਹੀ ਕੱਲ, ਠੀਕ ਆ? ਆ ਭੈਣ ਸੁੱਖ ਰਤੀਏ ਵਰਗੇ ਤੁਰਦੇ ਫਿਰਦੇ ਆ ਨਾ ਭੈਣ ਚੋਦ, ਮੈਂ ਤਾਂ ਕਹਿੰਦੀ ਇਹਨਾਂ ਨੂੰ ਰੱਬ ਚੱਕਦਾ ਵੀ ਨਹੀਂ ਹੈਗਾ। ਵੀ ਭੈਣ ਚੋਦ ਤੁਸੀਂ ਮਰ ਜੂਗੇ ਨਾ, ਸਾਹ ਆਊਗਾ, ਸਮਝ ਆਈ ਆ?
ਲਾਈਵ ਆ ਪੋਸਟ ਕਰਿਓ ਕਿਉਂਕਿ ਉੱਥੇ ਫੋਨ ਆਇਆ ਸੀਗਾ।
ਬਾਕੀ ਜਿਨ੍ਹਾਂ ਨੇ ਹਾਂ ਆਪਣਾ ਲਾਈਵ ਸੁਣਿਆ ਆ, ਆਪਾਂ ਪੋਸਟ ਕਰਦੇ ਆ, ਤਾਂ ਦੇਖ ਲਿਓ ਫੋਨ ਦੇ ਵਿੱਚ ਉਹ ਮੁੰਡਾ ਕੀ ਬੋਲਦਾ ਆ, ਠੀਕ ਆ? ਸੱਚੀ ਨਾ ਸੁੱਖ ਰਤੀਆ ਤੇਰੇ ਤੇ ਨਾ ਜੀ ਏਦਾਂ ਕਰਦਾ ਨਾ, ਬਸ ਇੱਕ ਸਬਰ ਕਰਕੇ ਬੈਠੀ ਆ ਕਿ ਛੱਡ, ਟਾਈਮ ਆਊਗਾ, ਟਾਈਮ ਆਣਾ ਤੇਰਾ ਬਹੁਤ ਛੇਤੀ ਆਊਗਾ, ਠੀਕ ਆ? ਹੁਣ ਨਾ ਆਪਦੇ ਦਿਨ ਨਾ ਐ ਉਂਗਲੀਆਂ ਤੇ ਗਿਣ ਲਾ, ਜਿੱਦਣ ਮਾਰੂੰਗੀ ਨਾ ਸ਼ਰੇਆਮ ਮਾਰੂੰਗੀ ਹੁਣ ਮੈਂ, ਠੀਕ ਆ? ਤੁਸੀਂ ਨਾ ਕੰਮ ਫੜਿਆ, ਤੂੰ, ਤੇਰੀ ਮਾਂ ਨੇ, ਤੇਰਾ ਪਿਓ ਤਾਂ ਸੱਚੀ ਯਾਰ ਇੱਕ ਰੱਬ ਦਾ ਬੰਦਾ ਆ, ਤੇਰਾ ਇੱਕ ਪਿਓ ਰੱਬ ਦਾ ਬੰਦਾ ਹੋ ਗਿਆ, ਇੱਕ ਤੇਰੀ ਭੈਣ ਦਾ ਘਰ ਵਾਲਾ, ਹਨਾ? ਸਾਡੇ ਘਰ ਦੇ ਵਿੱਚ ਆ ਦੋ ਜੀ ਸਹੀ ਨੇ, ਬਾਕੀ ਸਾਰਾ ਟੱਬਰ ਲੁੱਚਿਆਂ ਦਾ ਆ, ਸਾਰਾ ਦਾ ਸਾਰਾ। ਬਾਰ-ਬਾਰ ਲਾਸਟ ਵਾਰ ਕਹਿ ਰਹੀ ਆ, ਸੁੱਖ ਰਤੀਆ ਖਾਸ ਕਰ, ਜਾਂ ਤਾਂ ਬੰਦਿਆਂ ਵਾਂਗੂ ਵੀਡੀਓ ਡਿਲੀਟ ਕਰਾ ਦੇ, ਜੇ ਨਹੀਂ ਕਰਾ ਰਿਹਾ ਹੁਣ ਵੀਡੀਓਸ ਮੈਂ ਪਾਨੀ ਆ ਸ਼ਰੇਆਮ, ਨਾਲੇ ਹਰ ਇੱਕ ਪੇਜ ਵਾਲਿਆਂ ਤੋਂ ਪਵਾਉਂਗੀ, ਸਮਝ ਆਈ ਆ? ਤੇ ਫਿਰ ਜਿਹੜਾ ਕੁਝ ਕਰਨਾ ਫਿਰ ਤੂੰ ਕਰੀ। ਬਾਕੀ ਜੀ ਸਾਰਿਆਂ ਨੂੰ ਲਾਈਵ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਆਪਣਾ, ਜਿਹੜੇ ਵੀ ਆ ਸੁੱਖ ਰਤੀਏ ਦੇ ਹੈਗੇ ਆ, ਹਨਾ,
ਜਿਹੜਾ ਮੇਰੇ ਵਾਲਾ ਨਾ, ਮੇਰੇ ਵਾਲਾ ਨਾ ਲਾਈ ਲੈਂਦਾ, ਤੂੰ ਵੀ ਲੈਂਦੇ ਨਾ।
ਤਾਂ ਲਾ ਦਿਓ ਸੁਨੇਹਾ ਕਿ ਏਦਾਂ ਕਰਕੇ ਗੱਲਾਂ ਆ, ਉਹਨੂੰ ਕਿਹਾ ਬਾਜ ਆ ਜਾ ਭੈਣ ਦਿਆ ਸੁੱਖ ਰਤੀਆ ਸਾਲਾ। ਤੇਰਾ ਤਾਂ ਨਾ ਜੀ ਕਰਦਾ ਨਾ ਤੇਰਾ ਮਾਰਕੀਟ ਦੇ ਵਿੱਚ ਨਾ ਖੜ ਖੜ ਕੇ ਇਹੋ ਜਿਹੀ ਚਪੇੜਾ ਮਾਰਾਂ ਨਾ ਭੈਣ, ਜਦੋਂ ਤੈਨੂੰ ਸਾਹ ਨਾ ਲੈਣ ਦੇਵਾਂ ਮੈਂ।
ਉਹ ਆਏ ਆਪਣੇ
ਕਿੱਥੇ?
ਬਾਕੀ ਕੋਈ ਨਾ ਜੀ, ਮਿਲਦੇ ਹਾਂ ਆਪਾਂ ਫਿਰ। ਤੇ ਇੱਕ ਸਭ ਚ ਤੁਹਾਨੂੰ ਗੁੱਡ ਨਿਊਜ਼ ਦੇ ਦਈਏ ਹਨਾ, ਆਪਾਂ ਇੱਕ Song ਕਰਨ ਲੱਗੇ ਆ, ਸੈਡ Song ਆ, ਤਾਂ ਇੱਕ ਅੱਧੇ ਦਿਨ ਦੇ ਵਿੱਚ ਆਪਾਂ ਵੀਡੀਓ ਕਰ ਰਹੇ ਹਾਂ, ਤਾਂ ਦੱਸਿਓ ਫਿਰ ਉਹ ਗਾਣਾ ਕਿੱਦਾਂ ਦਾ ਲੱਗਦਾ ਆ ਹਨਾ। ਆਹ ਬਾਕੀ ਜਿਹੜੇ ਸੁੱਖ ਰਤੀਏ ਵਰਗੇ ਆ ਨਾ, ਬਚੋ ਇਹਨਾਂ ਤੋਂ ਜਿੰਨਾ ਬਚ ਸਕਦੇ ਹੋ, ਖਾਸ ਕਰ ਤਾਂ ਕੁੜੀਆਂ।
ਆ ਜਾਓ।
ਬਾਕੀ ਜੋ ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ। ਦੇ ਦਿਓ ਜੀ ਮੇਰਾ ਸੁੱਖ ਰਤੀਆ ਨੂੰ ਸੁਨੇਹਾ, ਠੀਕ ਆ ਜੀ, ਮਿਲਦੇ ਹਾਂ ਜੀ ਬਾਕੀ।